ਹਾਂ, ਹਨਾ?
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਕਹਿਣਾ ਚਾਹੁੰਦਾ ਵੀ ਸਾਰੇ ਲੋਕ ਸੇਵਾ ਕਰਨ, ਗਊ ਮਾਤਾ ਦੀ ਸੇਵਾ ਕਰਨੀ ਚਾਹੀਦੀ ਹੈ। ਜਿੰਨੀ ਕੁ ਆਪਦੀ ਸ਼ਰਧਾ ਦੇ ਮੁਤਾਬਕ, ਜਿੰਨੀ ਹੈਸੀਅਤ ਹੈ, ਹੈਸੀਅਤ ਦੇ ਮੁਤਾਬਕ ਗਊ ਮਾਤਾ ਦੀ ਸੇਵਾ ਕਰਨੀ ਚਾਹੀਦੀ ਹੈ।
ਹਾਂ ਜੀ।
ਤਾਂ ਕਿ ਇਹ ਵਿਚਾਰੀਆਂ ਭੁੱਖੀਆਂ ਨਾ ਮਰਨ ਤੇ ਆਪਣਾ ਜਨਮ ਵੀ ਸਫਲਾ ਕਰੋ, ਗਊ ਮਾਤਾ ਦੀ ਸੇਵਾ ਕਰੋ। ਗਊ ਮਾਤਾ ਦੀ ਜੈ, ਗਊ ਮਾਤਾ ਦੀ ਜੈ।
ਨਾ ਨਾ, ਮੈਂ ਉੱਥੇ ਹੀ ਆਉਣਾ ਜੀ।
ਚਲੋ।
ਹਾਂ ਵੀ। ਪਾਵਾਂਗੇ ਆਪਾਂ ਇਹ। ਲੈ ਫੜੀਂ। ਕੀ ਕਰਦਾ ਉਰੇ? ਓ, ਉਰੇ ਕਰਦਾ। ਆਹ ਦੇਖ ਲਓ ਬਾਈ, ਕੋਈ ਡੰਗਰ ਦੀਂਹਦਾ ਨਹੀਂ ਹੈਗਾ ਕਿਤੇ ਵੀ।
ਡਾਲਾ ਖੋਲ੍ਹ ਦੇ, ਨਾਲ ਤਾਂ ਤੂੜੀ ਆ ਜੂ।
ਆ ਬੋਰੀਆਂ ਅੱਗੇ ਨੂੰ ਜਾ ਕਰਦੀ।
ਆਹ ਦੋ ਚਾਰ ਕਰ ਦੇ, ਚਾਰ ਕੁ ਬੋਰੀਆਂ ਲਾ ਦੇ।
ਤਗੜੇ ਨੇ ਉਹ ਖਾਣਗੇ ਜੀ, ਮਾੜੇ ਨੂੰ ਨਹੀਂ ਮਿਲਣਾ।
ਹੋਰ ਲੈ ਜਾ, ਲੈ ਜਾ ਅੱਗੇ। ਖੁਰਲੀਆਂ ਤੇ ਪਾਓ ਯਾਰ।
ਆ ਜਾਓ, ਆ ਜਾਓ, ਆ ਜਾਓ।
ਇੱਧਰ ਨਾ ਵੜ, ਇੱਧਰ ਨਾ ਵੜ।
ਉਹ ਤੂੰ ਮਾਰੇਗਾ ਓਏ ਸਾਨੂੰ।
ਆ ਬੜੀ ਬਣਾਉਣ ਦੰਦੂਲ ਦਿੰਦੀ ਨਹੀਂ ਇਹ। ਕਿਹੜੀ ਸਮਾਧ ਆ ਇਹ? ਕਦੀ ਸਤਿਗੁਰ ਦੀ। ਉਹ ਦੇਖੀ ਓਏ, ਉਹ ਦੇਖੀ ਬਜ਼ੁਰਗਾ। ਹੌਲੀ ਜੀ ਹੌਲੀ। ਟਾਇਰ ਲੱਗ ਗਿਆ ਬਈ ਓਏ, ਟਾਇਰ ਲੱਗ ਗਿਆ ਗੱਗੀ ਇੱਧਰ ਲਾ। ਉਹ ਬਸ ਠੀਕ ਆ, ਖੜਾ ਰਹਿਣ ਦੇ।
ਥੱਲੇ ਪਾ ਦੇ, ਉੱਥੇ ਲੱਗ ਜਾਣਗੇ ਥੱਲੇ।
ਕੋਈ ਨਾ ਕੋਈ ਨਾ।
ਥੋੜਾ ਜਿਹਾ ਗਾਹਾਂ ਕਰ ਲੈ ਵਾਂਡੇ, ਗਾਹਾਂ ਕਰੀ।
ਗਾਂ ਕਰੀਏ ਥੋੜਾ ਜਿਹਾ।
ਬਹੁਤ ਪਿਆ ਬਾਈ ਹਲੇ।
ਲਾ ਦੇ ਲਾ ਦੇ।
ਹਲੇ ਤਾਂ ਅੱਧੀ ਅੱਧੀ ਕੁ ਤਾਂ ਕਰ ਲਓ ਪੂਰੀ।
ਥੋੜਾ ਜਿਹਾ ਲੈ ਚਲੋ, ਜਿੱਥੋਂ ਦੋ ਮਿਲੀਏ ਤੇ ਉੱਥੇ ਪਾ ਦਾਂਗੇ।
ਚੱਲ।
ਜੇ ਤੂੰ ਥੱਲੇ ਪਾ ਦੇਣਾ, ਗਾਹਾਂ ਕਰ ਲੈਣ।
ਹੋਰ ਪਾ ਦੋ, ਕਰ ਦੋ।
ਇਹਦਾ ਬਹੁਤ ਸਮਾਨ ਪਿਆ।
ਪਾ ਦੋ ਪਾ ਦੋ।
ਰੋਜ਼ ਆ ਰੋਜ਼। ਇਹਦਾ ਖਾਸੇ ਹੋਣਗੇ ਹਨਾ ਬਾਈ। ਇਹ ਕੀ ਖਾਂਦੇ ਨੇ ਬਾਈ ਫਿਰ?
ਆਹੀ ਬਸ ਆਹ ਤੇ ਕਾਈ ਵਾਲਾ।